ਸਤਿ ਸ਼੍ਰੀ ਅਕਾਲ ਜੀ। ਪਿਛਲੇ ਸ਼ਾਰਟ ਦੇ ਵਿੱਚ ਤੁਹਾਨੂੰ ਇੱਕ ਪ੍ਰਸ਼ਨ ਪੁੱਛਿਆ ਸੀਗਾ ਕਿ ਜਿਹੜਾ ਬੁੱਧਵਾਰ ਹੈਗਾ, ਇਹ ਹਫ਼ਤੇ ਦਾ ਕਿਹੜਾ ਦਿਨ ਹੁੰਦਾ ਹੈ ਨਾਨਕਸ਼ਾਹੀ ਕੈਲੰਡਰ ਦੇ ਅਨੁਸਾਰ? ਤਾਂ ਜਿਹੜਾ ਬੁੱਧਵਾਰ ਹੁੰਦਾ ਰਾਜੇ, ਇਹ ਚੌਥਾ ਦਿਨ ਹੁੰਦਾ। ਬਹੁਤੇ ਬੱਚਿਆਂ ਨੇ ਸਹੀ ਆਨਸਰ ਕੀਤਾ। ਆ ਦੇਖੋ, ਤੁਹਾਨੂੰ ਨਾਨਕਸ਼ਾਹੀ ਕੈਲੰਡਰ ਦਿਖਾ ਦਈਏ ਤਾਂ ਨਾਨਕਸ਼ਾਹੀ ਕੈਲੰਡਰ ਦਾ ਹਫ਼ਤੇ ਦਾ ਪਹਿਲਾ ਦਿਨ ਕਿਹੜਾ ਹੁੰਦਾ ਰਾਜੇ? ਐਤਵਾਰ ਹੁੰਦਾ। ਤਾਂ ਇਦਾਂ ਤੁਸੀਂ ਯਾਦ ਰੱਖਣਾ, ਐਤਵਾਰ ਪਹਿਲਾ, ਸੋਮਵਾਰ ਦੂਜਾ, ਤਾਂ ਅੱਗੇ ਜਿਹੜੇ ਹਫ਼ਤੇ ਦੇ ਦਿਨ ਹੈਗੇ ਆ ਯਾਦ ਰੱਖ ਲਿਓ। ਅੱਜ ਦਾ ਜਿਹੜਾ ਸ਼ਾਰਟ ਹੈਗਾ, ਕਿਸੇ ਬੱਚੇ ਦੀ ਡਿਮਾਂਡ ਸੀ, ਸਰ ਵੀ ਮੁਹਾਵਰੇਦਾਰ ਵਾਕੰਸ਼ ਕੀ ਹੁੰਦਾ ਹੈ? ਪਹਿਲਾਂ ਮੈਂ ਥੋੜਾ ਜਿਹਾ ਦੱਸ ਦਿੰਦਾ ਰਾਜੇ, ਵਾਕੰਸ਼ ਕੀ ਹੁੰਦਾ? ਵਾਕ ਦਾ ਅੰਸ਼, ਠੀਕ ਹੈ ਜੀ। ਹੁਣ ਵਾਕ ਮੈਂ ਕੁਝ ਵੀ ਲਿਖ ਦਵਾਂ, ਮੈਂ ਕਹਿ ਦਵਾਂ ਮੈਂ ਪੜ੍ਹਾ ਰਿਹਾ ਹਾਂ, ਠੀਕ ਹੈ ਜੀ, ਮੈਂ ਲਿਖ ਦਿੰਦਾ ਮੈਂ ਪੜ੍ਹਾ ਰਿਹਾ ਹਾਂ। ਤਾਂ ਇਹਦੇ ਵਿੱਚ ਕੀ ਹੈ? ਜਿਹੜਾ ਆਹ ਪਹਿਲਾ ਹੈਗਾ ਕਰਤਾ, ਜਾਂ ਇਹਨੂੰ ਆਪਾਂ ਕੀ ਕਹਿ ਦਾਂਗੇ? ਕਰਤਾ ਕੌਣ ਹੁੰਦਾ ਹੈ? ਨਾਵ ਹੁੰਦਾ। ਤਾਂ ਇਹਨੂੰ ਆਪਾਂ ਕੀ ਕਹਿ ਦਾਂਗੇ? ਨਾਵ ਵਾਕੰਸ਼ ਕਹਿ ਦਾਂਗੇ। ਜਿਹੜਾ ਹੁਣ ਬਾਕੀ ਜਿਹੜਾ ਵਾਕ ਦਾ ਹਿੱਸਾ ਹੈਗਾ ਪੜ੍ਹ ਰਿਹਾ ਹੈ, ਇਹ ਕੀ ਹੈ ਜੀ? ਕਿਰਿਆ ਹੈਗੀ ਹੈ। ਤਾਂ ਇਹਨੂੰ ਪੂਰੇ ਨੂੰ ਕੀ ਕਹਿ ਦਾਂਗੇ ਆਪਾਂ? ਕਿਰਿਆ ਵਾਕੰਸ਼ ਕਹਿ ਦਾਂਗੇ, ਠੀਕ ਹੈ ਜੀ। ਐਵੇਂ ਹੀ ਆਪਾਂ ਨੂੰ ਇੱਕ ਵਾਕ ਦਿੱਤਾ ਹੋਊਗਾ ਪੇਪਰ ਦੇ ਵਿੱਚ, ਜਿਵੇਂ ਪ੍ਰਸ਼ਨ ਦੇ ਵਿੱਚ ਦਿੱਤਾ ਹੈ, ਉਹ ਬਿਟ ਬਿਟ ਤੱਕੇ ਨੀ, ਮੈਂ ਖਿੜਖਿੜ ਹੱਸਾਂ ਨੀ, ਉਹ ਮੁੜ ਮੁੜ ਪੁੱਛੇ ਨੀ, ਮੈਂ ਗੱਲ ਨਾ ਦੱਸਾਂ ਨੀ। ਇਹਨਾਂ ਕਾਵਿ ਸਤਰਾਂ ਦੇ ਵਿੱਚ ਮੁਹਾਵਰੇਦਾਰ ਵਾਕੰਸ਼, ਜਿਹੜਾ ਇਹ ਵਾਕ ਹੈ, ਇਹਦੇ ਵਿੱਚ ਮੁਹਾਵਰਾ ਕਿੱਥੇ ਆਇਆ? ਤਾਂ ਆਪਾਂ ਸਾਰਿਆਂ ਨੂੰ ਪਤਾ, ਇੱਕ ਮੁਹਾਵਰਾ ਆਪਾਂ ਸਾਰਿਆਂ ਨੇ ਪੜਿਆ ਹੋਇਆ, ਕਿਹੜਾ? ਬਿਟ ਬਿਟ ਤੱਕਣਾ। ਬਿਟ ਬਿਟ ਤੱਕਣੇ ਦਾ ਮਤਲਬ ਕੀ ਹੁੰਦਾ? ਕਿਸੇ ਅਨੋਖੀ ਵਸਤੂ ਨੂੰ ਵੇਖ ਕੇ ਹੈਰਾਨ ਹੋ ਜਾਣਾ ਜਾਂ ਕਿਸੇ ਵੱਲ ਲਾਲਚਾਈਆਂ ਨਜ਼ਰਾਂ ਨਾਲ ਵੇਖਣਾ, ਜਿਵੇਂ ਅਕਸਰ ਹੀ ਤੁਸੀਂ ਦੇਖਦੇ ਹੋਵੋਗੇ ਭਾਈ, ਠੀਕ ਹੈ ਜੀ। ਤਾਂ ਇਹਦਾ ਆਨਸਰ ਕੀ ਆ ਜਾਊਗਾ? ਹੁਣ ਦੇਖੋ, ਇਹਦਾ ਆਨਸਰ ਕੀ ਆ ਜਾਊਗਾ? ਬਿਟ ਬਿਟ ਤੱਕੇ, ਠੀਕ ਹੈ ਜੀ। ਹੁਣ ਜੇ ਤੁਹਾਨੂੰ ਇਹ ਮੁਹਾਵਰੇਦਾਰ ਵਾਕੰਸ਼ ਸਮਝ ਆ ਗਿਆ ਤਾਂ ਇਸ ਪ੍ਰਸ਼ਨ ਦਾ ਉੱਤਰ ਜ਼ਰੂਰ ਕਰਕੇ ਜਾਇਓ। ਇਹ ਵੀ ਸੇਮ ਪ੍ਰਸ਼ਨ ਹੈ। ਕਹਿੰਦਾ ਜੀ, ਸੋਹਣੇ ਦੇ ਤਰਲੇ ਨੀ ਤੇ ਮੇਰੀਆਂ ਅੜੀਆਂ ਨੀ, ਜਾਂ ਚੇਤੇ ਆ ਜਾਵਣ ਲੋੜਾ ਹੀ ਨਾ ਪਾ ਜਾਵਣ। ਇਹਨਾਂ ਕਾਵਿ ਸਤਰਾਂ ਦੇ ਵਿੱਚ ਮੁਹਾਵਰੇਦਾਰ ਵਾਕੰਸ਼ ਦੱਸਣਾ, ਇਹਨਾਂ ਵਿੱਚੋਂ ਕਿਹੜਾ ਆਊਗਾ? A, B, C, D। ਤਾਂ ਆਨਸਰ ਜ਼ਰੂਰ ਕਮੈਂਟ ਵਿੱਚ ਦੱਸ ਕੇ ਜਾਇਓ। ਜਿਹੜੇ ਵੀ ਟੌਪਿਕ ਤੇ ਪ੍ਰੋਬਲਮ ਆਉਂਦੀ ਹੈ, ਉਹ ਟੌਪਿਕ ਦਾ ਨਾਮ ਜ਼ਰੂਰ ਦੱਸਿਆ ਕਰੋ। ਜੇ ਵੀਡੀਓ ਵਧੀਆ ਲੱਗੀ ਹੈ, ਆਪਣੇ ਹੋਰ ਭੈਣ ਭਰਾਵਾਂ ਨਾਲ ਸ਼ੇਅਰ ਕਰੋ। ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।